ਸਾਡੇ ਸਾਥੀ ਕਮਿੱਕਰ ਸਿੰਘ ਜੀ ਨੂੰ ਜਿਹੜੇ ਅਪਸ਼ਬਦ ਇੱਥੋਂ ਦੇ ਸਾਬਕਾ ਐਮਐਲਏ ਨੇ ਬੋਲੇ ਸੀ, ਉਹਨਾਂ ਦੇ ਸਨਮਾਨ ਦੇ ਵਿੱਚ ਅੱਜ ਅਸੀਂ ਰੈਲੀ ਰੱਖੀ ਸੀਗੀ ਔਰ ਬਿਲਕੁਲ ਇੱਕ ਰੋਸ ਪ੍ਰਦਰਸ਼ਨ ਆ ਦਲਿਤ ਸਮਾਜ ਦਾ, ਗਰੀਬ ਲੋਕਾਂ ਦਾ, ਇਹ ਕਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ ਹੰਕਾਰੀ ਹੋ ਚੁੱਕੇ ਨੇਗੇ, ਕਿਸ ਤਰ੍ਹਾਂ ਚੇਅਰਮੈਨ, ਜਿਹੜੇ ਚੇਅਰਮੈਨ ਦੇ ਅਹੁਦਿਆਂ ਤੱਕ ਦੇ ਬੰਦੇ ਨੇਗੇ, ਉਹਨਾਂ ਦੇ ਪ੍ਰਤੀ ਅਪਸ਼ਬਦ ਬੋਲਦੇ ਨੇ, ਸਨਮਾਨ ਨਹੀਂ ਹੈਗਾ। ਕਿਉਂਕਿ ਕਾਂਗਰਸ ਪਾਰਟੀ ਦੇ ਪਹਿਲਾਂ ਵੀ ਪ੍ਰਤਾਪ ਬਾਜਵਾ ਜੀ ਕਹਿ ਰਹੇ ਸੀਗੇ ਕਿ ਮਟੀਰੀਅਲ ਕਿੱਥੋਂ ਆ ਗਿਆ, ਕਿਉਂਕਿ ਆਮ ਆਦਮੀ ਪਾਰਟੀ ਦੇ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਬਦਲਾਵ ਲੈ ਕੇ ਆਂਦਾ ਗਾ। ਆਮ ਘਰਾਂ ਦੇ ਮੁੰਡੇ ਕੁੜੀਆਂ ਜਿਹੜੇ ਛੋਟੇ ਕੰਮ ਕਰਦੇ ਲਾ ਲਓ, ਜਿਹੜੇ ਆਮ ਘਰਾਂ ਚੋਂ ਪੈਦਾ ਹੋਏ ਸੀਗੇ, ਉਹਨਾਂ ਨੂੰ ਮਾਨ ਸਨਮਾਨ ਦਿੱਤਾ, ਉਹਨਾਂ ਨੂੰ ਮੰਤਰੀ ਬਣਾਇਆ, ਉਹਨਾਂ ਨੂੰ ਚੇਅਰਮੈਨ ਬਣਾਇਆ, ਉਹਨਾਂ ਨੂੰ ਐਮਐਲਏ ਬਣਾਇਆ। ਸੋ ਇਹ ਮੈਂ ਸਮਝਦਾ ਕਿਤੇ ਨਾ ਕਿਤੇ ਉਹਨਾਂ ਨੂੰ ਬਹੁਤ ਚੁੱਭਦਾ ਗਿਆ ਸੀ। ਇਹੀ ਕਾਰਨ ਹੈ ਕਿ ਉਹਨਾਂ ਦੀ ਮਾਨਸਿਕਤਾ ਜਿਹੜੀ ਆ, ਜਿਹੜੀ ਉਹਨਾਂ ਦੀ ਮਾਨਸਿਕਤਾ ਕੋਈ ਸਾਹਮਣੇ ਆਉਂਦੀ ਹੈਗੀ, ਉਹ ਕਿਸ ਤਰ੍ਹਾਂ ਗਰੀਬ ਲੋਕਾਂ ਦਾ ਅਪਮਾਨ ਕਰਦੇ ਨੇ, ਕਿਸ ਤਰ੍ਹਾਂ ਉਹ ਗਰੀਬ ਲੋਕਾਂ ਦੇ ਵਿਰੋਧੀ ਨੇਗੇ।
ਸਰ, ਲੱਗ ਰਿਹਾ ਲੋਕ ਸਭਾ ਚੁਣਾਵ
ਬਿਲਕੁਲ, ਪੰਜਾਬ ਦੇ ਅੰਦਰ ਬਹੁਤ ਅੱਛਾ ਮਾਹੌਲ ਹੈਗਾ। 13-0 ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਆ ਪੰਜਾਬ ਦੇ ਅੰਦਰ ਫਤਿਹ ਕਰੂਗੀ। ਪੰਜਾਬ ਦੇ ਅੰਦਰ 2 ਸਾਲਾਂ 'ਚ ਕੀਤੇ ਜੋ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ 2 ਸਾਲਾਂ 'ਚ ਕੀਤੇ ਨੇਗੇ, ਲੋਕ ਉਹ ਤੇ ਮੋਹਰ ਲਾਉਣ ਲਈ ਤਿਆਰ ਨੇ। ਔਰ ਦੂਜੇ ਪਾਸੇ ਉਹ ਪਾਰਟੀਆਂ ਨੇਗੀਆਂ, ਜੇ ਮੈਂ ਗੱਲ ਕਰਾਂ ਭਾਰਤੀ ਜਨਤਾ ਪਾਰਟੀ ਦੀ, ਜਿਸ ਨੇ ਕਿਸਾਨਾਂ ਤੇ ਤਸ਼ੱਦਦ ਢਾਹਿਆ, ਪੰਜਾਬ ਦੇ ਕਿਸਾਨਾਂ ਤੇ ਗੋਲੀਆਂ ਚਲਾਈਆਂ, ਤਿੰਨ ਕਾਲੇ ਕਾਨੂੰਨ ਬਣਾਏ, ਅੱਜ ਉਹਨੂੰ ਸਬਕ ਸਿਖਾਉਣ ਲਈ ਪੰਜਾਬ ਦਾ ਕਿਸਾਨ, ਪੰਜਾਬ ਦਾ ਵਪਾਰੀ ਜਿਹੜਾ ਉਹ ਪੱਬਾਂ ਭਾਰ ਹੋਇਆਗਾ। ਔਰ ਮੈਂ ਸਮਝਦਾ ਦੇਸ਼ ਦੇ ਅੰਦਰੋਂ ਭਾਰਤੀ ਜਨਤਾ ਪਾਰਟੀ ਹਾਰੂਗੀ। 400 ਪਾਰ ਦਾ ਟੀਚਾ ਦੇਣ ਵਾਲੀ ਭਾਰਤੀ ਜਨਤਾ ਪਾਰਟੀ ਜਿਹੜੀ ਜ਼ਮਾਨਤ ਆ, ਉਹ ਵੱਡੇ ਪੱਧਰ ਤੇ ਜ਼ਬਤ ਹੋ ਰਹੀ ਆ। ਮੈਂ ਬਹੁਤ ਸਾਰੇ ਸੂਬਿਆਂ 'ਚ ਗਿਆਗਾ। ਅੱਜ ਮਹਾਰਾਸ਼ਟਰ ਦੇ ਅੰਦਰ ਭਾਰਤੀ ਜਨਤਾ ਪਾਰਟੀ ਹਾਰ ਰਹੀ ਆ, ਅੱਜ ਉੱਤਰ ਪ੍ਰਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਹਾਰ ਰਹੀ ਆ, ਅੱਜ ਹਰਿਆਣੇ ਦੇ ਅੰਦਰ 10-0 ਦੇ ਨਾਲ ਭਾਰਤੀ ਜਨਤਾ ਪਾਰਟੀ ਹਾਰੀ ਹੈ। ਮੈਂ 2 ਦਿਨ ਪਹਿਲਾਂ ਹਰਿਆਣੇ ਦੇ ਅੰਦਰ ਸੀਗਾ, ਲੋਕਾਂ 'ਚ ਬਹੁਤ ਭਾਰੀ ਲਹਿਰ ਆ ਗਈ ਔਰ ਭਾਰਤੀ ਜਨਤਾ ਪਾਰਟੀ ਨੂੰ ਹਰਾਉਣ ਦੇ ਲਈ ਲੋਕ ਪੱਬਾਂ ਭਾਰ ਹੋਏ ਹੋਏ ਨੇਗੇ। ਔਰ ਮੈਂ ਸਮਝਦਾਗਾ ਦੇਸ਼ ਦੇ ਅੰਦਰ ਇੱਕ ਬਹੁਤ ਵੱਡਾ ਬਦਲਾਅ ਇਸ ਇਲੈਕਸ਼ਨ 'ਚ ਵੀ ਦੇਖਣ ਨੂੰ।
ਮਤਦਾਤਾ 'ਚ ਇੱਕ ਬੜੀ ਚਰਚਾਵਾਂ, ਕੇਂਦਰ ਸਤਰ ਤੇ ਸਮਝੌਤਾ, ਲੇਕਿਨ ਪੰਜਾਬ 'ਚ ਨਹੀਂ ਹੈ। ਦੱਸਿਆ ਕਹਿੰਦੇ ਕਿ ਫਰੈਂਡਲੀ ਮੈਚ ਖੇਲਿਆ ਜਾ ਰਿਹਾ ਕਾਂਗਰਸ ਤੇ ਆਮ ਆਦਮੀ ਪਾਰਟੀ।
ਦੇਖੋ, ਕੋਈ ਫਰੈਂਡਲੀ ਮੈਚ ਨਹੀਂ। ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਕਾਂਗਰਸ ਪਾਰਟੀ ਆਪੋਜੀਸ਼ਨ 'ਚ ਆ। ਬਿਲਕੁਲ, ਇਹ ਤਾਂ ਸਿਧਾਂਤਕ ਤੌਰ ਤੇ ਪਹਿਲਾਂ ਹੀ ਫੈਸਲਾ ਹੋ ਚੁੱਕਿਆ ਸੀਗਾ ਕਿ ਅਸੀਂ ਅਲੱਗ-ਅਲੱਗ ਲੜਾਂਗੇ ਔਰ ਬਿਲਕੁਲ ਪੂਰੇ ਦੇਸ਼ ਦੇ ਅੰਦਰ ਅਸੀਂ ਇੰਡੀਆ ਅਲਾਇੰਸ ਗੱਠਜੋੜ 'ਚ ਇਲੈਕਸ਼ਨ ਲੜ ਰਹੇ ਹਾਂਗੇ। ਅਸੀਂ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਇਕਜੁੱਟ ਹਾਂਗੇ, ਪਰ ਇੱਥੇ ਅਸੀਂ ਜਿਹੜਾ ਹੈਗਾ ਇੱਕ ਦੂਜੇ ਦੇ ਖਿਲਾਫ ਇਲੈਕਸ਼ਨ
ਸਰ, ਕੀ ਲੱਗਦਾ?
ਮਿਲ ਕੇ ਆਏ ਹੋ, ਕੋਈ ਖਾਸ ਸੁਨੇਹਾ ਦਿੱਤਾ ਹੋਵੇ ਉਹਨਾਂ ਨੇ?
ਸਰ, ਕੇਜਰੀਵਾਲ ਸਾਹਿਬ ਬਹੁਤ ਚੜ੍ਹਦੀ ਕਲਾ ਦੇ ਵਿੱਚ ਨੇਗੇ, ਬਹੁਤ ਉਹਨਾਂ 'ਚ ਜੋਸ਼ ਆ ਔਰ ਬਿਲਕੁਲ ਡਟ ਕੇ ਪ੍ਰਚਾਰ ਕਰ ਰਹੇ ਨੇਗੇ। ਔਰ ਮੈਂ ਸਮਝਦਾਗਾ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਵੀ ਵੱਡੇ ਆ ਰਹੇ ਨੇਗੇ ਔਰ ਬਹੁਤ ਜਗ੍ਹਾ ਤੇ ਰੈਲੀਆਂ ਵੀ ਕਰਨਗੇ, ਰੋਡ ਸ਼ੋਅ ਵੀ ਕਰਨਗੇ ਔਰ ਪੰਜਾਬ ਦਾ ਯੂਥ, ਪੰਜਾਬ ਦੇ ਲੋਕ ਉਹਨਾਂ ਨੂੰ ਬੜੀ ਉਤਸੁਕਤਾ ਦੇ ਨਾਲ ਜਿਹੜਾ ਉਡੀਕ ਰਹੇ ਨੇ।
ਸਰ, ਕੀ ਤੁਹਾਡੇ ਨੂੰ ਆ ਰਹੀ ਆ?
ਦੇਖੋ, ਗਠਬੰਧਨ ਦੀ ਸਰਕਾਰ ਬਣ ਰਹੀ ਆ ਔਰ ਭਾਰਤੀ ਜਨਤਾ ਪਾਰਟੀ ਜਾ ਰਹੀ ਆ। ਦੇਸ਼ ਦੇ ਲੋਕ ਸੰਵਿਧਾਨ ਬਚਾਉਣ ਦੇ ਲਈ, ਲੋਕਤੰਤਰ ਬਚਾਉਣ ਦੇ ਲਈ ਇਕਜੁੱਟ ਨੇ।
ਕੀਤਾ ਕਿ 13-0, ਕੀ ਲੱਗਦਾ?
ਜਿਸ ਤਰੀਕੇ ਨਾਲ 2 ਸਾਲਾਂ 'ਚ ਮਾਨ ਸਾਹਿਬ ਦੀ ਸਰਕਾਰ ਨੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ, ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਿਸ਼ ਤੋਂ, ਕਾਬਲੀਅਤ ਤੇ ਦਿੱਤੀਆਂ। 90% ਲੋਕਾਂ ਨੂੰ ਬਿਜਲੀ ਫ੍ਰੀ ਦਿੱਤੀ ਹੈ। ਫਿਰ ਕਿਸਾਨਾਂ ਨੂੰ ਨਹਿਰੀ ਪਾਣੀ ਦਿੱਤਾ ਹੈ, ਬਿਜਲੀ ਜਿਹੜੀ ਨਹਿਰੀ ਮੋਟਰਾਂ, ਜਿਹੜੀ ਪਾਣੀ ਵਾਲੀ ਮੋਟਰਾਂ ਦੀ ਬਿਜਲੀ ਦਿੱਤੀ ਆ, ਟੋਲ ਪਲਾਜ਼ੇ ਬੰਦ ਕੀਤੇ ਆ, ਵੱਡੇ ਲੀਡਰਾਂ ਦੀਆਂ ਪੈਨਸ਼ਨਾਂ ਬੰਦ ਕੀਤੀਆਂ, ਕਰਪਸ਼ਨ ਦੇ ਖਿਲਾਫ ਕਾਰਵਾਈ ਹੋਈ ਹੈ। ਤਮਾਮ ਉਹ ਕੰਮ ਜਿਹੜੇ ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ ਹੋਏ ਆ, school of eminence, Mohalla clinic, Aam Aadmi clinic, ਜਿਹਦੇ 1.5 ਕਰੋੜ ਲੋਕ ਫ੍ਰੀ ਇਲਾਜ ਕਰਾ ਚੁੱਕੇ ਆ। ਲੋਕ ਸੰਤੁਸ਼ਟ ਹੈ, ਲੋਕਾਂ ਨੂੰ ਬੜੀ ਤਸੱਲੀ ਹੈ ਕਿ 2022 ਚ ਉਹਨਾਂ ਨੇ ਭਗਵੰਤ ਮਾਨ ਜੀ ਦੇ ਰੂਪ ਚ ਇੱਕ ਇਮਾਨਦਾਰ ਜਿਹੜਾ ਬੰਦਾ ਹੈ, ਉਹਨੂੰ ਪੰਜਾਬ ਦੀ ਬਾਗਡੋਰ ਸੌਂਪੀ ਔਰ ਲਗਾਤਾਰ ਉਹ ਪੰਜਾਬ ਦੀ ਤਰੱਕੀ ਲਈ, ਬਿਹਤਰੀ ਲਈ, ਜਵਾਨੀ, ਕਿਸਾਨੀ, ਦੁਕਾਨਦਾਰ ਔਰ ਮਜ਼ਦੂਰ ਲਈ ਬਿਹਤਰੀ ਲਈ ਕੰਮ ਕਰ ਰਹੇ ਆ। ਲੋਕਾਂ ਨੇ ਮਨ ਬਣਾਇਆ ਕਿ ਲੋਕਤੰਤਰ ਨੂੰ ਔਰ ਸੰਵਿਧਾਨ ਬਚਾਉਣ ਲਈ ਅਰਵਿੰਦ ਕੇਜਰੀਵਾਲ ਜੀ ਦਾ ਸਾਥ ਦੇਣਗੇ। 13 ਸੀਟਾਂ ਪੰਜਾਬ ਚੋਂ ਜਿੱਤ ਕੇ ਮਾਨ ਸਾਹਿਬ ਦੀ ਝੋਲੀ 'ਚ। ਸਾਡੇ ਬੋਲਣ ਤੋਂ ਪਹਿਲਾਂ ਹੀ ਬੋਲ ਦਿੰਦੇ ਕਿ ਸਾਡੇ ਬੱਚੇ ਨੂੰ, ਸਾਡੀ ਭਤੀਜੀ ਨੂੰ, ਸਾਡੇ ਭਤੀਜੇ ਨੂੰ ਨੌਕਰੀ ਮਿਲੀ ਆ, ਸਾਡਾ ਇੱਕ ਨਵਾਂ ਪੈਸਾ ਨਹੀਂ ਲੱਗਿਆ। ਲੋਕ ਆਪ ਕਹਿੰਦੇ ਆ ਵੀ ਸਾਡੀਆਂ ਜਿਹੜੀਆਂ ਫਸਲਾਂ ਆ, ਉਹਨਾਂ ਦੀ ਪੇਮੈਂਟ ਇਮੀਡੀਏਟਲੀ ਸਾਡੇ ਖਾਤਿਆਂ 'ਚ ਹੁੰਦੀ ਹੈ। ਲੋਕ ਆਪ ਬੋਲ ਰਹੇ ਆ ਵੀ ਜਿਹੜੇ ਪਠਾਨਕੋਟ ਤੱਕ ਮੋਹਾਲੀ ਤੋਂ ਛੇ ਛੇ ਟੋਲ ਪਲਾਜ਼ੇ ਸੀ, ਜਿਹਨਾਂ ਦਾ ਤੇਲ ਨਹੀਂ ਲੱਗਦਾ, ਜਿਨ੍ਹਾਂ ਦੀਆਂ ਪਰਚੀਆਂ ਕੱਟ ਜਾਂਦੀਆਂ ਸੀ, ਮਾਨ ਸਾਹਿਬ ਨੇ ਟੋਲ ਪਲਾਜ਼ੇ ਬੰਦ ਕੀਤੇ ਆ। ਬਿਜਲੀ 90% ਲੋਕਾਂ ਦੀ ਜਿਹੜੀ ਫ੍ਰੀ ਹੋਈ ਆ, ਹਰ ਪਰਿਵਾਰ ਨੂੰ 4 ਤੋਂ 5000 ਰੁਪਇਆ ਉਹ 'ਚ ਫਾਇਦਾ ਹੋਇਆ। ਇਸ ਮਹਿੰਗਾਈ ਦੇ ਯੁੱਗ 'ਚ ਮਾਨ ਸਾਹਿਬ ਦੀ ਸਰਕਾਰ ਕੋਸ਼ਿਸ਼ ਕਰ ਰਹੀ ਪਰਿਵਾਰਾਂ ਤੇ ਆਰਥਿਕ ਬੋਝ ਘਟਾਇਆ ਜਾਵੇ। ਲੋਕ ਸੰਤੁਸ਼ਟ ਹੈ ਔਰ ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਤੇ ਜਿਹੜੇ 9 ਦੇ 9 ਵਿਧਾਨ ਸਭਾ ਹੈ, ਉੱਥੇ ਲੋਕ ਵੀ ਪੂਰੇ ਉਤਸ਼ਾਹ ਨਾਲ ਮੈਨੂੰ ਆਸ਼ੀਰਵਾਦ ਦੇ ਰਹੇ, ਲੋਕ ਭਰੋਸਾ ਜਤਾ ਰਹੇ ਕਿ ਭਗਵੰਤ ਮਾਨ ਜੀ ਦੀ ਸਰਕਾਰ ਤੇ ਮੋਹਰ ਲਾਉਣੀ ਆ ਔਰ ਸੰਵਿਧਾਨ ਬਚਾਉਣ ਲਈ, ਲੋਕਤੰਤਰ ਬਚਾਉਣ ਲਈ ਉਹ ਆਵਾਜ਼ ਅਸੀਂ ਲੋਕ ਸਭਾ 'ਚ ਭੇਜਣੀ ਹੈ ਜਿਹੜੀ ਪੰਜਾਬ ਦੇ ਖੋਹੇ ਜਾ ਰਹੇ ਹੱਕਾਂ ਤੇ ਪਹਿਰਾ ਦੇਵੇ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ ਆਵਾਜ਼ ਬੁਲੰਦ।
ਸਰ, ਕੀ ਜਨਸਭਾ ਸੀਗੀ, ਉੱਥੇ ਕਿਹਾ ਗਿਆ ਕਿ ਤੁਹਾਡੀ ਪਾਰਟੀ ਵੱਲੋਂ ਨੰਗਲ ਨਗਰ ਕੌਂਸਲ ਦੀ ਜਿਹੜੀ ਮਹਿਲਾ ਐਮਸੀ ਹੈਗੀ ਆ, ਉਹਨਾਂ ਦੇ ਖਿਲਾਫ ਅਪਸ਼ਬਦ ਕਹੇ, ਉਹ ਵੀ ਤਿਆਰੀ ਕਰ ਰਿਹਾ ਹੈ ਧਰਨਾ ਪ੍ਰਦਰਸ਼ਨ ਕਰਨ ਦੀ।
ਇਹ ਮਨਘੜਤ ਗੱਲਾਂ ਹੈ। ਆਮ ਆਦਮੀ ਪਾਰਟੀ ਹੀ ਹੈ ਜਿਹਦੇ ਚ ਆਮ ਸਧਾਰਨ ਪਰਿਵਾਰਾਂ ਚੋਂ ਆ ਕੇ ਲੋਕ ਪੰਜਾਬ ਦੀ ਬਿਹਤਰੀ ਲਈ ਮਾਨ ਸਾਹਿਬ ਦੀ ਅਗਵਾਈ ਚ ਕੰਮ ਕਰ ਰਹੇ ਆ ਔਰ ਜਿਹੜੇ ਡਿਸਪਲਿਨ ਚ ਵੀ ਰਹਿੰਦੇ, ਜਿਹੜੇ ਸੰਸਕਾਰੀ ਵੀ ਆ। ਅਸੀਂ ਕੋਈ ਰਾਜੇ ਰਜਵਾੜੇ ਨਹੀਂ ਗੇ, ਨਾ ਸਾਡੇ ਮੁੱਖ ਮੰਤਰੀ, ਸਾਡੇ ਨਾ ਐਮਐਲਏ, ਨਾ ਅਸੀਂ। ਤੇ ਇਸ ਕਰਕੇ ਇਹ ਤੇ ਇਹਨਾਂ ਲੋਕਾਂ ਦੀ ਇੱਕ ਪਰੰਪਰਾ ਰਹੀ ਹੈ, ਕਾਂਗਰਸੀਆਂ ਦੀ, ਅਕਾਲੀਆਂ ਦੀ, ਕਿਉਂਕਿ ਕੁਝ ਟੱਬਰ ਹੈ ਜਿਹੜੇ ਰਾਜੇ, ਵੱਡੇ ਜ਼ਮੀਂਦਾਰ, ਰਸੂਖਦਾਰ, ਜਿਨ੍ਹਾਂ ਨੇ ਹਮੇਸ਼ਾ ਹੀ ਸੱਤਾ ਚ ਆ ਕੇ ਆਪਣੇ ਨਿੱਜੀ ਹਿੱਤ ਸਾਧੇ, ਆਪਣੇ ਸਰਮਾਏ ਬਣਾਏ ਔਰ ਪੰਜਾਬ ਦੇ ਲੋਕਾਂ ਦਾ ਘਾਣ ਕੀਤਾ।
ਸਰ, ਇੱਕ ਵਾਰੀ
ਇਕੱਠੇ ਹੋਏ ਸੀ। ਬਾਬੂ ਕਾਂਸ਼ੀ ਰਾਮ ਜੀ ਦਾ ਜਿਹੜਾ ਜਨਮ ਸਥਾਨ ਹੈ, ਸਾਡੇ ਵਿੱਤ ਮੰਤਰੀ ਪੰਜਾਬ ਦੇ ਚੀਮਾ ਸਾਹਿਬ, ਸਾਨੂੰ ਆਸ਼ੀਰਵਾਦ ਦੇਣ ਲਈ ਇੱਥੇ ਆਏ ਆ। ਅੱਜ ਜਿਹੜਾ ਵੱਡਾ ਇਕੱਠ ਹੈ, ਇਹ ਸਾਡੇ ਜਿਹੜਾ ਪਾਰਟੀ ਦੇ ਬਹੁਤ ਹੀ ਜੁਝਾਰੂ ਸਾਥੀ ਕਮੀਕਰ ਸਿੰਘ ਢਾਡੀ ਦਾ ਜਿਹੜਾ ਅਪਮਾਨ ਕੀਤਾ, ਜਿਹੜਾ ਇੱਕ ਪੂਰੇ ਦਲਿਤ ਭਾਈਚਾਰੇ ਦਾ ਅਪਮਾਨ ਰਾਣਾ ਕੇਪੀ ਵੱਲੋਂ ਕੀਤਾ ਗਿਆ, ਜਿਹੜੀ ਉਹਨਾਂ ਦੀ ਮਾਨਸਿਕਤਾ ਹੈ ਰਾਜੇ ਰਜਵਾੜਿਆਂ ਦੀ ਦਲਿਤਾਂ ਦੇ ਪ੍ਰਤੀ, ਉਹਦੇ ਖਿਲਾਫ ਲੋਕਾਂ ਦਾ ਰੋਸ਼ ਹੈ। ਪਰ ਇੱਕ ਵਾਰ ਨਹੀਂ ਹੋ ਰਿਹਾ ਹੈ, ਵਾਰ-ਵਾਰ। ਕਦੀ ਪ੍ਰਤਾਪ ਬਾਜਵਾ ਆਪੋਜੀਸ਼ਨ ਲੀਡਰ ਕਹਿੰਦਾ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਨਮੂਨੇ ਆ ਗਏ ਆ ਵਿਧਾਨ ਸਭਾ 'ਚ, ਕਦੀ ਇਹਨਾਂ ਦੇ ਚਮਕੌਰ ਸਾਹਿਬ ਤੇ ਅਕਾਲੀ ਕਾਂਗਰਸੀ ਇਕੱਠੇ ਹੋ ਕੇ ਸਾਡੇ ਦਲਿਤ ਭਾਈ ਜਿਹੜੇ ਐਸਸੀ ਮੋਰਚੇ ਜ਼ਿਲ੍ਹਾ ਪ੍ਰਧਾਨ ਉੱਤੇ ਅਟੈਕ ਕਰਦੇ ਆ, ਔਰ ਜਿਸ ਤਰੀਕੇ ਨਾਲ ਕਮੀਕਰ ਦੇ ਖਿਲਾਫ ਅਪਸ਼ਬਦ ਬੋਲੇ ਆ, ਉਹਦੇ ਖਿਲਾਫ ਪੂਰੇ ਪੰਜਾਬ 'ਚ, ਸ਼੍ਰੀ ਅਨੰਦਪੁਰ ਸਾਹਿਬ ਹੀ ਨਹੀਂ, ਪੰਜਾਬ 'ਚ ਜਿਹੜਾ ਆ ਰੋਸ ਹੈ ਨੌਜਵਾਨਾਂ 'ਚ ਔਰ ਦਲਿਤਾਂ 'ਚ, ਉਹਦੇ ਖਿਲਾਫ ਅਸੀਂ ਅੱਜ ਜਿਸ ਤਰੀਕੇ ਨਾਲ ਲੋਕ ਆਏ ਆ, ਇਹ ਕਾਂਗਰਸ ਦੀ ਅਕਾਲੀਆਂ ਦੀ ਜਿਹੜੀ ਮਾਨਸਿਕਤਾ ਹੈ ਦਲਿਤਾਂ ਦੇ ਖਿਲਾਫ, ਉਹਦਾ ਪ੍ਰਗਟਾਵਾ ਇਹ ਲੋਕ ਕਰ ਰਹੇ।
ਸਰ।
ਸਾਰੇ ਚੱਲੇ ਕਾਰਤੂਸ ਹੈ। ਬੀਜੇਪੀ ਦੀ ਜਿਹੜੀ ਨਫ਼ਰਤ ਦੀ ਰਾਜਨੀਤੀ, ਉਹਦੀ ਕੋਈ ਜਗ੍ਹਾ ਨਹੀਂ ਹੈ। ਕਾਂਗਰਸੀ ਦਾ ਹਾਲ ਦੇਖੋ, ਇਹ ਸਾਰੇ ਭਗੌੜੇ ਆ। ਜਿਹੜਾ ਸੰਗਰੂਰ ਦਾ ਸੀ, ਉਹਨੂੰ ਅਨੰਦਪੁਰ ਸਾਹਿਬ ਭੇਜਤਾ, ਜਿਹੜਾ ਖਡੂਰ ਸਾਹਿਬ ਦਾ ਸੀ, ਉਹਨੂੰ ਸੰਗਰੂਰ ਭੇਜਤਾ, ਜਿਹੜਾ ਬਠਿੰਡੇ ਦਾ ਸੀ, ਉਹਨੂੰ ਲੁਧਿਆਣੇ ਭੇਜਤਾ ਤੇ ਜਿਹੜਾ ਚਮਕੌਰ ਸਾਹਿਬ ਦਾ ਸੀ, ਉਹਨੂੰ ਜਲੰਧਰ ਭੇਜਤਾ। ਕਾਂਗਰਸੀ ਭਗੌੜੀਆਂ ਦੀ ਜਮਾਤ, ਭਗੌੜਿਆਂ ਦੀ ਜਮਾਤ ਹੈ। ਕਾਰਨ ਇੱਕੋ ਹੀ ਆ ਕਿ ਇਹਨਾਂ ਲੋਕਾਂ ਨੇ ਜਦੋਂ ਵੀ ਇਹਨਾਂ ਨੂੰ ਮੌਕਾ ਦਿੱਤਾ, ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਾਂ ਨੇ, ਇਹਨਾਂ ਨੇ ਉਹਨਾਂ ਦੇ ਕੰਮ ਨਹੀਂ ਕੀਤੇ, ਇਸ ਕਰਕੇ ਸੀਟਾਂ ਬਦਲਦੇ ਫਿਰਦੇ ਆ। ਬਾਦਲ ਪਰਿਵਾਰ ਤੋਂ ਜਿਹੜਾ ਚੰਦੂਮਾਜਰਾ ਜਿੱਤ ਰਿਹਾ, ਇਹ ਪੰਥ ਦੋਖੀ ਹੈ, ਪੰਜਾਬ ਦੋਖੀ ਹੈ, ਇਹ ਪੰਜਾਬ ਦੇ ਲੁਟੇਰੇ ਹੈ। ਇਹਨਾਂ ਦੀ ਜਿਹੜੀ ਪੂਰੀ ਰਾਜਨੀਤੀ ਲੜਾਈ, ਉਹ ਆਪਣੇ ਬੱਚਿਆਂ ਨੂੰ ਸੈੱਟ ਕਰਨ ਦੀ ਹੈ। ਸਾਡੀ ਜਿਹੜੀ ਰਾਜਨੀਤਿਕ ਲੜਾਈ ਹੈ, ਭਗਵੰਤ ਮਾਨ ਜੀ ਦੀ ਅਗਵਾਈ 'ਚ ਪੰਜਾਬ ਦੇ ਬੱਚਿਆਂ 'ਚ।
ਸਰ, ਇੱਕ ਪਹਿਲ ਕਿਆ ਹੋਊਗੀ ਤੁਹਾਡੀ, ਕੀ ਪਹਿਲ?
ਇਹੀ ਜ਼ਿਆਦਤੀ ਹੈ। 2009 ਚ ਬਿੱਟੂ ਨੂੰ ਜਿਤਾਇਆ, 14 ਚ ਭੱਜ ਗਿਆ, 14 ਚੰਦੂਮਾਜਰਾ ਜਿਤਾਇਆ। ਉਹਦੇ ਤੇ ਦੋਸ਼ ਲੱਗਦੇ ਆ ਕਿ ਉਹਨੇ ਸਾਰਾ ਫੰਡ ਜਿਹੜਾ ਅਨੰਦਪੁਰ ਸਾਹਿਬ ਦਾ ਸੀ, ਪਟਿਆਲੇ ਖਰਚ ਕਰਤਾ, ਕਿ ਪੁੱਤ ਨੂੰ ਐਮਐਲਏ ਬਣਾਉਣਾ। 19 ਵਾਲਾ ਮਨੀਸ਼ ਤਿਵਾਰੀ ਫੇਰ ਭੱਜ ਗਿਆ। ਅਸੀਂ ਉਸ ਨਾਲ ਮੀਟਿੰਗ ਕਰਕੇ ਆਏ ਪਿਛਲੇ ਦਿਨਾਂ ਚ, ਹਰਜੋਤ ਬੈਂਸ ਜੀ, ਡਾਕਟਰ ਸਾਹਿਬ ਗੌਤਮ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਜੀ, ਸਾਰੇ ਅਸੀਂ ਗਏ ਸੀ ਔਰ ਤਮਾਮ ਉਹਨਾਂ ਦੀ ਜਿਹੜੀਆਂ ਮੁਸ਼ਕਲਾਂ ਸੁਣੀਆਂ ਹੈ। ਔਰ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ 'ਚ ਹਮੇਸ਼ਾ ਹੀ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜੇ ਪੈਂਡਿੰਗ ਮਸਲੇ ਆ, ਚਾਹੇ ਉਹ ਕਰਮਚਾਰੀਆਂ ਦੇ ਹੋਣ, ਚਾਹੇ ਕਿਸਾਨਾਂ ਦੇ ਹੋਣ, ਚਾਹੇ ਮਜ਼ਦੂਰਾਂ ਦੇ ਹੋਣ, ਚਾਹੇ ਸਾਡਾ ਕਾਰੋਬਾਰੀਆਂ ਦੇ, ਪਹਿਲ ਦੇ ਆਧਾਰ ਤੇ ਉਹਨਾਂ ਨੂੰ ਹੱਲ ਕਰਨਾ ਹੈ। ਬੀਬੀਐਮਬੀ ਨੂੰ ਲੈ ਕੇ ਵੀ ਔਰ ਐਨਐਫਐਲ ਨੂੰ ਲੈ ਕੇ ਤਮਾਮ ਇਸ਼ੂ ਹੈ ਜਿਨ੍ਹਾਂ ਨੂੰ ਅਸੀਂ ਰਿਜ਼ੋਲਵ ਵੀ ਕਰਾਂਗੇ। ਜਿਹੜਾ ਭਾਰਤ ਸਰਕਾਰ ਨਾਲ ਮਸਲਾ ਹੋਊਗਾ, ਉੱਥੇ ਠੋਕ ਵਜਾ ਕੇ ਪਾਰਲੀਮੈਂਟ 'ਚ ਗੱਲ ਵੀ ਕਰਾਂਗੇ।